ਸਤਿਗੁਰੂ ਜੀ ਦੇ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਕਿਰਪਾ ਨਾਲ ਜੀਵਨ ਦਾ ਉਹ ਅੰਗ ਆਨੰਦ ਕਾਰਜ ਜਿਹਨੂੰ ਕਹਿੰਦੇ ਨੇ, ਤੇ ਐਡਾ ਵੱਡਾ ਅੰਗ ਹੈ ਇਹ ਜੀਵਨ ਦਾ ਕਿ ਜੇ ਇਸ ਦੇ ਵਿੱਚ ਕੋਈ ਡਿਸਟਰਬੈਂਸ ਆ ਜਾਵੇ ਤਾਂ ਬੰਦੇ ਦੀ ਪੂਰੀ ਲਾਈਫ ਡਿਸਟਰਬ ਹੋ ਜਾਂਦੀ ਅਤੇ ਉਹ ਡਿਸ ਸਟਰੈਸ ਚਲਿਆ ਜਾਂਦਾ, ਜਿਵੇਂ ਅੱਜ ਕੱਲ੍ਹ ਯੂਥ ਦਾ ਹਾਲ ਹੈ। ਚਲੋ ਮੈਂ ਕਿਹਾ ਬੇਨਤੀ ਕਰਾਂ, ਬੇਨਤੀ ਇਹ ਕਰਨੀ ਹੈ ਬਈ ਹੁਣ ਪਹਿਲਾਂ ਇੱਦਾਂ ਨਹੀਂ ਸੀ ਹੁੰਦਾ, ਪਰ ਅੱਜ ਕੱਲ੍ਹ ਕੀ ਹੋ ਰਿਹਾ ਹੈ ਹੁਣ ਦੇ ਟਾਈਮ ਦੇ ਵਿੱਚ ਜ਼ਿਆਦਾ, ਵਿਦੇਸ਼ਾਂ 'ਚ ਤਾਂ ਚਲੋ ਇਹ ਆਮ ਗੱਲ ਹੈ, ਪਰ ਹੁਣ ਇੰਡੀਆ 'ਚ ਵੀ ਸ਼ੁਰੂ ਹੋ ਗਿਆ, ਪੰਜਾਬ 'ਚ ਮਤਲਬ ਹੋ ਗਿਆ ਬਹੁਤ ਜ਼ਿਆਦਾ। ਉਹ ਹੈ ਚੀਜ਼ ਤਲਾਕ। ਤਲਾਕ ਹੈ ਨਾ, ਇਹ ਸਾਡਾ ਅੰਗ ਨਹੀਂ ਹੈ ਤਲਾਕ ਲੈਣਾ, ਸਾਡੇ ਸਿੱਖ ਧਰਮ ਦਾ ਅੰਗ ਨਹੀਂ ਹੈਗਾ ਇਹ। ਇਹ ਜਿਹੜਾ ਮੁਸਲਮਾਨ ਧਰਮ ਹੈ ਉਹਦੇ ਵਿੱਚ ਤਿੰਨ ਵਾਰੀ ਤਲਾਕ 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 ਕਹਿ ਕੇ ਤਲਾਕ ਕਹਿੰਦੇ ਹੋ ਗਿਆ ਬਸ, ਜਾਂ ਫਿਰ ਕਬੂਲ ਹੈ ਕਬੂਲ ਹੈ ਕਬੂਲ ਹੈ ਕਹਿ ਕੇ ਵਿਆਹ ਹੋ ਗਿਆ। ਇੱਦਾਂ ਹੋਰ ਵੀ ਰਸਮਾਂ ਹੁੰਦੀਆਂ, ਪਰ ਇੱਦਾਂ ਮੁੱਖ ਰਸਮ ਇਹ ਉਹਨਾਂ ਦੀ ਹੁੰਦੀ ਹੈ, ਉੱਥੋਂ ਇਹ ਚੀਜ਼ ਆਈ ਹੋਈ ਹੈ। ਠੀਕ ਹੈ, ਸਿੱਖ ਧਰਮ ਦੇ ਵਿੱਚ ਤਲਾਕ ਦਾ ਕੋਈ ਹੈ ਨਹੀਂ ਗਾ ਸਿਸਟਮ। ਜਿਹੜਾ ਬੰਦਾ ਤਲਾਕ ਦਿੰਦਾ ਹੈ ਦਰਗਾਹ ਨੂੰ ਨਹੀਂ ਜਾ ਸਕੇਗਾ, ਜਿੰਨੀ ਮਰਜ਼ੀ ਬੰਦਗੀ ਕਰ ਲਵੇ, ਜਿਹੜਾ ਖੁਦ ਦਿੰਦਾ। ਠੀਕ ਹੈ, ਤਲਾਕ ਦੇਣਾ ਸਾਡੇ ਧਰਮ ਦਾ ਹਿੱਸਾ ਨਹੀਂ ਹੈ, ਧਿਆਨ ਨਾਲ ਆਪ ਜੀ ਸਰਵਣ ਕਰੋ। ਹੁਣ ਤਲਾਕ ਦੇ ਕਾਰਨ ਕੀ ਨੇ? ਜੋ ਦਾਸ ਨੂੰ ਸਭ ਤੋਂ ਵੱਡੀ ਚੀਜ਼ ਨਜ਼ਰ ਆਈ ਹੈ ਜ਼ਿਆਦਾਤਰ, ਉਹ ਹੈਗੀ ਹੈ ਐਕਸਟਰਾ ਮੈਰਿਟਲ ਅਫੇਅਰ, ਨਾ ਜਾਇਜ਼ ਸੰਬੰਧ, ਨਾ ਜਾਇਜ਼ ਸੰਬੰਧ ਜਿਹਨੂੰ ਕਹਿੰਦੇ ਹੈ ਨਾ, ਜਾਂ ਔਰਤ ਦਾ ਬੰਦੇ ਦੇ ਨਾਲ ਕਿਤੇ ਬਾਹਰ ਸੰਬੰਧ ਹੋ ਜਾਂਦਾ ਕਿਸੇ ਹੋਰ, ਜਾਂ ਬੰਦੇ ਦਾ ਕਿਸੇ ਪਰਾਈ ਔਰਤ ਦੇ ਨਾਲ ਹੋ ਜਾਂਦਾ। ਸਿੱਖੀ ਦੇ ਵਿੱਚ ਤਾਂ ਇਹ ਬਜਰ ਕੁਰਹਿਤ ਹੈ। ਸਰੀਰਕ ਸੰਬੰਧ ਜਦੋਂ ਬਣ ਗਏ, ਉਹ ਹੋ ਗਿਆ ਬਾਹਰਲੀ ਔਰਤ ਦੇ ਨਾਲ ਜਾਂ ਬਾਹਰਲੇ ਬੰਦੇ ਦੇ ਨਾਲ, ਸਿੱਖੀ ਦੇ ਵਿੱਚ ਤਾਂ ਉਹ ਗਿਆ। ਚਲੋ ਇਹ ਤਾਂ ਹੋਈ ਸਿੱਖੀ ਗੱਲ, ਆਮ ਬੰਦੇ ਦੀ ਗੱਲ ਕਰਾਂ, ਬੇਨਤੀ ਕਰਾਂ, ਜਦੋਂ ਐਕਸਟਰਾ ਮੈਰਿਟਲ ਅਫੇਅਰ ਸ਼ੁਰੂ ਹੋਣ ਦਾ ਕਾਰਨ ਕੀ ਹੈ?
ਸਭ ਤੋਂ ਵੱਡਾ ਕਾਰਨ, ਕੋਈ ਕਹੇਗਾ ਜੀ ਆਹ ਹੈ ਜੀ ਫਲਾਣਾ, ਨਹੀਂ, ਸਭ ਤੋਂ ਵੱਡਾ ਕਾਰਨ ਭਾਵੇਂ ਉਹ ਹਸਬੈਂਡ ਹੈ ਭਾਵੇਂ ਵਾਈਫ ਹੈ, ਉਹਨਾਂ ਦੇ ਅੰਦਰ ਦ੍ਰਿੜਤਾ ਨਾ ਹੋਣੀ। ਜੇ ਕੋਈ ਔਰਤ ਬਾਹਰ ਕਿਸੇ ਬੰਦੇ ਨਾਲ ਸੰਬੰਧ ਬਣਾਈ ਬੈਠੀ ਹੈ, ਉਹ ਇਹ ਜੇ ਕਹਿੰਦੀ ਹੈ ਜੀ ਮੈਨੂੰ ਘਰੇ ਤੰਗ ਕਰਦੇ, ਮੈਨੂੰ ਇੱਦਾਂ ਹੁੰਦਾ, ਮੈਨੂੰ ਪਿਆਰ ਨਹੀਂ ਮਿਲਦਾ, ਕਿਉਂਕਿ ਮੈਂ ਮੈਂ ਸੰਸਾਰ 'ਚ ਹੀ ਵਿਚਰਦਾ, ਬਹੁਤ ਤਰ੍ਹਾਂ ਦੇ ਲੋਕ ਮਿਲਦੇ ਆ। ਦਾਸ ਦੇ ਘਰ ਦੇ ਸਾਈਕੋਲੋਜੀ ਦੇ ਡਾਕਟਰ ਨੇ, ਇਹਨਾਂ ਕੋਲੇ ਪੇਸ਼ੈਂਟ ਆਉਂਦੇ ਰਹਿੰਦੇ ਜਿਹੜੇ ਸਟ੍ਰੈਸ ਦੇ ਵਿੱਚ ਹੁੰਦੇ, ਜਦੋਂ ਇੱਦਾਂ ਦੀਆਂ ਗੱਲਾਂ ਹੁੰਦੀਆਂ ਉਹਨਾਂ ਦੇ, ਅਤੇ ਉੱਥੋਂ ਵੀ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਜਿਹੜੀ ਔਰਤ ਕਹਿੰਦੀ ਮੈਨੂੰ ਪਿਆਰ ਨਹੀਂ ਮਿਲਦਾ ਜਾਂ ਜਿਹੜਾ ਬੰਦਾ ਕਹਿੰਦਾ ਮੈਨੂੰ ਘਰੇ ਬੁੱਕਤ ਨਹੀਂ ਮੇਰੀ, ਮੈਂ ਤਾਂ ਤਾਂ ਬਾਹਰ ਫਿਰ ਇੱਦਾਂ, ਗਲਤ ਹੈ। ਬਾਹਰ ਜਾ ਕੇ ਫਿਰ ਕੀ ਸਾਰਾ ਕੁਛ ਮਿਲ ਗਿਆ? ਸਰੀਰਕ ਵਾਸ਼ਨਾ ਹੀ ਪੂਰੀ ਹੋਈ, ਹੋਰ ਤਾਂ ਨਹੀਂ ਕੁਛ ਹੋਇਆ? ਕੋਈ ਹੋਰ ਵੀ ਕੁਛ ਹੋ ਗਿਆ? ਨਹੀਂ ਹੋਇਆ ਨਾ। ਸੋ ਜਿਹੜਾ ਬੰਦਾ ਐਕਸਟਰਾ ਮੈਰਿਟਲ ਅਫੇਅਰ ਦੇ ਵਿੱਚ ਚਲਿਆ ਗਿਆ, ਪਹਿਲੀ ਗੱਲ ਤਾਂ ਉਹਦੀ ਸਾਰੀ ਬੰਦਗੀ, ਕਮਾਈ, ਸਭ ਕੁਛ ਚਲਿਆ ਗਿਆ, ਸਭ ਕੁਛ ਚਲਿਆ ਗਿਆ। ਐਕਸਟਰਾ ਮੈਰਿਟਲ ਅਫੇਅਰ ਜਿਹੜੇ ਹੁੰਦੇ ਨੇ, ਇਹ ਜੀਵਨ ਨੂੰ ਤਬਾਹ ਕਰਕੇ ਰੱਖ ਦਿੰਦੇ ਆ। ਮੈਂ ਐਸੇ ਰਿਸ਼ਤੇ ਵੀ ਦੇਖੇ ਨੇ ਜਿਹੜੇ ਪਹਿਲਾਂ ਕੁਛ ਹੋਰ ਹੁੰਦੇ, ਪਹਿਲਾਂ ਕਈ ਵਾਰੀ ਭੈਣ ਭਰਾ ਦੇ ਰਿਸ਼ਤੇ ਹੁੰਦੇ, ਬਾਅਦ 'ਚੋਂ ਬਿਲਕੁਲ ਐਂ ਆਹ ਗੰਦਗੀ ਵਾਲੇ ਰਿਸ਼ਤੇ ਬਣ ਜਾਂਦੇ, ਗੰਦਗੀ ਵਾਲੇ ਰਿਸ਼ਤੇ ਬਣ ਜਾਂਦੇ, ਠੀਕ ਹੈ ਨਾ। ਸੋ ਕਹਿਣ ਦਾ ਮਤਲਬ ਵੀ ਇਹ ਹੈ, ਜਦੋਂ ਆਨੰਦ ਕਾਰਜ ਹੋ ਗਿਆ, ਭਾਵੇਂ ਦੁੱਖ ਹੈ ਭਾਵੇਂ ਸੁੱਖ ਹੈ, ਨਿਭਾਓ, ਨਿਭਾਓ। ਇੱਧਰ ਉੱਧਰ ਇਹ ਫਾਲਤੂ ਚੱਕਰ ਚਲਾਉਣ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ। ਪਹਿਲੀ ਗੱਲ ਤਾਂ ਜਦੋਂ ਅਸੀਂ ਸਕੂਲ ਤੋਂ, ਚਲੋ ਸਕੂਲ 'ਚ ਬੰਦਾ ਫਿਰ ਵੀ ਠੀਕ ਹੁੰਦਾ, ਹੁਣ ਤਾਂ ਸਕੂਲਾਂ 'ਚ ਜੇ ਵੀ ਮਾੜਾ ਹਾਲ ਹੋ ਗਿਆ, ਅਤੇ ਕਾਲਜਿਸ ਦੇ ਵਿੱਚ ਜ਼ਿਆਦਾ ਚੱਲਦਾ ਕਾਲਜ ਦੇ ਵਿੱਚ ਜ਼ਿਆਦਾ ਚੱਲਦਾ ਇਹ, ਯੂਨੀਵਰਸਿਟੀ ਦੇ ਵਿੱਚ ਖੁੱਲ੍ਹ ਹੁੰਦੀ ਸਾਰੀ, ਹੈ ਨਾ, ਉੱਥੋਂ ਇਹ ਚੀਜ਼ਾਂ ਸ਼ੁਰੂ ਹੁੰਦੀਆਂ ਨੇ, ਉੱਥੋਂ ਇਹ ਚੀਜ਼ਾਂ ਸ਼ੁਰੂ ਹੁੰਦੀਆਂ ਨੇ, ਅੰਦਰ ਬੀਜ ਪੈ ਜਾਂਦਾ ਹੈ, ਹੈ ਨਾ। ਮਨ ਔਰਤ ਦਾ ਕਿਸੇ, ਮਤਲਬ ਕੁੜੀ ਦਾ ਕਿਸੇ ਹੋਰ ਉੱਧਰ ਆਕਰਸ਼ਿਤ ਹੁੰਦਾ ਅਤੇ ਮੁੰਡੇ ਦਾ ਉੱਧਰ, ਉੱਥੋਂ ਹੀ ਕੰਮ ਸ਼ੁਰੂ ਹੋ ਜਾਂਦਾ ਹੈ। ਇਹ ਇੱਕ ਬਹੁਤ ਗੰਦੀ ਇੱਕ ਬਿਮਾਰੀ ਹੈ, ਬ ਉਦੋਂ ਸਮਝਾਉਣ ਵਾਲਾ ਕੋਈ ਹੁੰਦਾ ਨਹੀਂ, ਮਾਂ ਪਿਓ ਨੂੰ ਪਤਾ ਨਹੀਂ ਲੱਗਦਾ, ਅੰਦਰ ਹੀ ਅੰਦਰ ਇਹ ਕੰਮ ਚੱਲਦਾ। ਮਾਂ ਪਿਓ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਣ ਇਹਨਾਂ ਗੱਲਾਂ ਦਾ, ਥੋੜ੍ਹਾ ਜਿਹਾ ਵਾਚ ਕਰੀਦਾ ਹੁੰਦਾ।
ਹੈਂ, ਚਾਹੇ ਉਹ ਸਿਆਣੇ ਨੇ। ਅੱਜ ਕੱਲ੍ਹ ਤਾਂ ਮਾਂ ਪਿਓ ਵੀ ਇੱਦਾਂ ਦੇ ਹੋ ਗਏ ਨੇ। ਇੱਕ ਬੰਦਾ ਮੈਨੂੰ ਮਿਲਿਆ ਅਤੇ ਦੇਖੋ ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ। ਉਹ ਮਤਲਬ ਬੜਾ ਫਰੈਂਕ ਜਿਹਾ ਹੋ ਕੇ ਗੱਲ ਕਰਨ ਲੱਗ ਗਿਆ, ਕਾਫੀ ਰਿਚ ਜਿਹਾ ਬੰਦਾ ਸੀ ਕੋਈ, ਉਹ ਮਾਇਆ ਧਾਰੀਆ ਤੰਨਾ ਬੋਲਾ ਅੰਨਾ ਬੋਲਾ ਦਾ। ਮੈਂ ਇੱਦਾਂ ਨੂੰ ਜ਼ਿਆਦਾ ਇੱਦਾਂ ਦੇ ਨੂੰ ਜ਼ਿਆਦਾ ਮਤਲਬ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਅਤੇ ਉਹ ਨਾ ਗੱਲਾਂ ਕਰਦਾ ਕਰਦਾ, ਮੇਰੇ ਬੱਚੇ ਬਸ ਯੂ ਐਸ ਏ ਨੇ, ਬੇਟਾ ਬੇਟੀ ਇੱਦਾਂ ਹੋਰ ਇੱਦਾਂ। ਮੈਂ ਕਿਹਾ ਅੱਛਾ, ਮੈਂ ਕਿਹਾ ਚੰਗੀ ਗੱਲ ਹੈ, ਵਧੀਆ ਗੱਲ ਹੈ ਜੀ। ਬਸ ਉਹ ਆਪਾਂ ਤਾਂ ਕਹਿੰਦਾ ਬੱਚਿਆਂ ਨੂੰ ਕਿਹਾ ਹੋਇਆ ਹੈ ਲਾਈਫ ਫੁੱਲ ਇੰਜੋਏ ਕਰਨੀ ਹੈ, ਕਹਿੰਦਾ ਜਿੱਥੇ ਮਰਜ਼ੀ, ਮੁੰਡੇ ਨੂੰ ਕਹਿੰਦਾ ਜਿਹੜੀਆਂ ਮਰਜ਼ੀ ਕੁੜੀਆਂ ਰੱਖ, ਕੁਛ ਨਹੀਂ ਹੁੰਦਾ, ਕੁੜੀ ਨੂੰ ਜਿੱਥੇ ਮਰਜ਼ੀ। ਮੈਂ ਕਿਹਾ ਤੇਰਾ ਭਲਾ ਜੇ, ਮੈਂ ਤਾਂ ਮੂੰਹ ਵੱਲ ਦੇਖਾਂ। ਮੈਂ ਕਿਹਾ ਵੀ ਮੈਂ ਗੁਰਸਿੱਖ ਬੰਦਾ, ਇੱਕ ਮੇਰੇ ਨਾਲ ਹੀ ਇੱਦਾਂ ਦੀਆਂ ਗੱਲਾਂ ਕਰੀ ਜਾਂਦਾ। ਇੱਦਾਂ ਦਾ ਲੋਕਾਂ ਦਾ ਹਾਲ ਹੈ। ਮਾਂ ਪਿਓ ਕਹਿੰਦੇ ਕਹਿੰਦੇ ਬੱਚਿਆਂ ਨੂੰ ਫਰੀਡਮ ਹੋਣੀ ਚਾਹੀਦੀ। ਮੈਂ ਕਿਹਾ ਦੇ ਦਿਓ, ਕੱਲ੍ਹ ਨੂੰ ਜਦੋਂ ਏਡਜ਼ ਵਰਗੀਆਂ ਬਿਮਾਰੀਆਂ ਲੱਗਣਗੀਆਂ ਫਿਰ ਫਰੀਡਮ ਫਿਰ ਆਪਣੇ ਖੋਹ ਲੈਣੀ। ਜਿਹੜੀ ਔਰਤ ਐਕਸਟਰਾ ਮੈਰਿਟਲ ਅਫੇਅਰ ਕਰਦੀ ਹੈ ਬਾਹਰ ਜਾ ਕੇ, ਉਹਨੂੰ ਇੱਦਾਂ ਦੇ ਰੋਗ ਲੱਗਦੇ ਨੇ ਕਿ ਡਾਕਟਰ ਠੀਕ ਨਹੀਂ ਕਰ ਸਕਦੇ। ਜਿਹੜਾ ਬੰਦਾ ਐਕਸਟਰਾ ਮੈਰਿਟਲ ਅਫੇਅਰ ਕਰਦਾ ਬਾਹਰ ਜਾ ਕੇ, ਠੀਕ ਹੈ ਨਾ, ਧਿਆਨ ਨਾਲ ਸੁਣ ਲਓ, ਉਹ ਕਦੇ ਵੀ ਜਿਹੜਾ ਹੈ ਬਰਕਤ ਨਹੀਂ ਪ੍ਰਾਪਤ ਕਰ ਸਕੇਗਾ, ਗਰੀਬੀ ਰਹੇਗੀ, ਠੀਕ ਹੈ ਨਾ। ਸੋ ਜੇ ਕਿਸੇ ਤੋਂ ਇਹ ਗਲਤੀਆਂ ਹੋ ਗਈਆਂ ਨੇ, ਜੇ ਕੋਈ ਗੁਰਸਿੱਖ ਹੈਗੇ ਨੇ ਉਹਨਾਂ ਤੋਂ ਇਹ ਗਲਤੀਆਂ ਹੋ ਗਈਆਂ ਨੇ, ਤਾਂ ਪੰਜਾਂ ਸਿੰਘਾਂ ਕੋਲੇ ਪੇਸ਼ ਹੋ ਜਾਣ, ਦੁਬਾਰਾ ਇਹ ਗਲਤੀ ਨਾ ਕਰਿਓ। ਜਿਹੜੇ ਦੂਜੇ ਨੇ ਤੁਹਾਡੇ ਤੋਂ ਹੋ ਗਈਆਂ ਨੇ, ਤੁਸੀਂ ਤਾਂ ਹੁਣ ਪੰਜ ਪਿਆਰਿਆਂ ਕੋਲ ਤੋਂ ਪੇਸ਼ ਹੋ ਨਹੀਂ ਸਕਦੇ ਕਿਉਂਕਿ ਅੰਮ੍ਰਿਤ ਨਹੀਂ ਛਕਿਆ ਹੋਇਆ। ਤੁਸੀਂ ਆਪਣੇ ਆਪ ਨੂੰ ਸੁਧਾਰੋ, ਗੁਰੂ ਸਾਹਿਬ ਤੋਂ ਮਾਫੀ ਮੰਗ ਕੇ ਆਪਣਾ ਸਹੀ ਜੀਵਨ ਸ਼ੁਰੂ ਕਰ ਲਓ, ਠੀਕ ਹੈ ਨਾ। ਜਦੋਂ ਐਕਸਟਰਾ ਮੈਰਿਟਲ ਅਫੇਅਰ ਹੁੰਦਾ, ਉੱਥੋਂ ਤਲਾਕ ਵਾਲੇ ਕੰਮ ਸ਼ੁਰੂ ਹੁੰਦੇ ਨੇ। ਜਾਂ ਤਾਂ ਹਸਬੈਂਡ ਨੂੰ ਪਤਾ ਲੱਗ ਜਾਂਦਾ ਹੈ, ਉਹ ਰੌਲਾ ਪਾਉਂਦਾ ਫਿਰ ਵੀ ਤੂੰ ਇਹ ਕੀ ਕਰਦੀ ਹੈ, ਉਹ ਜਾਂ ਬੰਦਾ ਕਰਦਾ ਹੁੰਦਾ ਤਾਂ ਔਰਤ ਨੂੰ ਪਤਾ ਲੱਗ, ਉਹ ਫਿਰ ਰੌਲਾ ਪਾਉਂਦੀ ਹੈ। ਨਹੀਂ ਜਰ ਸਕਦਾ ਕੋਈ ਵੀ, ਠੀਕ ਹੈ ਨਾ। ਗੋਰੇ ਭਾਵੇਂ ਦੇਖੋ ਕਿੰਨੇ ਐਡਵਾਂਸ ਹੋ ਗਏ ਨੇ, ਇਹ ਚੀਜ਼ ਨੂੰ ਤਾਂ ਇਹ ਵੀ ਨਹੀਂ ਬਰਦਾਸ਼ਤ ਕਰਦੇ। ਐਡਵਾਂਸ ਦਾ ਮਤਲਬ ਕਿ ਸੰਸਾਰੀ ਤਰੱਕੀ ਕਰ ਲਈ, ਹੋਰ ਐਡਵਾਂਸ ਨੂੰ ਕਿਤੇ ਇਹਨਾਂ ਨੇ ਕੋਈ ਵਾਹਿਗੁਰੂ ਥੋੜ੍ਹੀ ਪ੍ਰਾਪਤ ਕਰ ਲਿਆ, ਹੈ ਨਾ। ਸੋ ਤਲਾਕ ਦਾ ਮੇਨ ਕਾਰਨ ਇਹ ਹੈ। ਦੂਸਰਾ ਤਲਾਕ ਦਾ ਕਾਰਨ ਹੈ ਸਬਰ ਨਾ ਹੋਣਾ। ਕਈ ਵਾਰੀ ਔਰਤ ਇੰਨਾ ਬੰਦੇ ਨੂੰ ਪ੍ਰੈਸ਼ਰਾਈਜ਼ ਕਰ ਦਿੰਦੀ ਹੈ, ਆਹ ਪ੍ਰਾਪਰਟੀ ਵੰਡੋ, ਵਿਚਾਲੇ ਕੰਧ ਹੋਣੀ ਚਾਹੀਦੀ, ਜ਼ਮੀਨ ਅੱਧੋ ਅੱਧ, ਫਲਾਨਾ ਅੱਧੋ ਅੱਧ, ਇੱਦਾਂ ਸਾਰੇ ਸੰਦ ਘਰ ਦੇ ਜੋ ਫਲਾਨਾ ਢੁੰਗ ਜੋ ਵੀ ਹੁੰਦਾ।
ਹੁਣ ਕਈ ਵਾਰੀ ਜ਼ਮੀਨ ਮਾਂ ਪਿਓ ਦੇ ਨਾਂ ਹੁੰਦੀ, ਬੰਦਾ ਵੀ ਨਹੀਂ ਕਰਾ ਸਕਦਾ, ਉਹ ਵਿੱਚ ਫਸਿਆ ਹੁੰਦਾ। ਔਰਤ ਕਹਿੰਦੀ ਇਹ ਜਾਣ ਕੇ ਨਹੀਂ ਕਰਦਾ, ਇੱਦਾਂ ਦੀਆਂ ਵੀ ਚੀਜ਼ਾਂ ਹੁੰਦੀਆਂ। ਉੱਥੋਂ ਫਿਰ ਉਹ ਉਹਨਾਂ ਦਾ ਕੰਮ ਦੂਜਾ ਚੱਲ ਪੈਂਦਾ, ਲੜਾਈ ਝਗੜੇ ਤੋਂ ਵੱਧਦੇ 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 ਚੱਲ ਵੀ ਤਲਾਕ ਹੋ ਗਿਆ। ਇਹ ਵੀ ਚੀਜ਼ ਹੁੰਦੀ ਹੈ। ਆਮ ਗੱਲਾਂ ਕਰ, ਤੁਹਾਨੂੰ ਕਿਹੜਾ ਨਹੀਂ ਪਤਾ ਇਹ ਚੀਜ਼ਾਂ, ਤੁਹਾਨੂੰ ਵੀ ਤਾਂ ਪਤਾ ਹੀ ਹੈ। ਗੱਲਾਂ ਵੀ ਜਦੋਂ ਮੇਰੇ ਵਰਗਾ ਬੰਦਾ ਬੇਨਤੀ ਕਰਦਾ ਤਾਂ ਥੋੜ੍ਹਾ ਜਿਹਾ ਉਹਦਾ ਇੱਕ ਗੁਰਸਿੱਖ ਹੋਣ ਦੇ ਨਾਤੇ ਆਪਾਂ ਨੂੰ ਹੈ ਨਾ ਵਿਚਾਰ ਹੋ ਜਾਂਦੀ ਗੁਰਮਤਿ ਅਨੁਸਾਰ। ਹੈਂ, ਪ੍ਰਾਪਰਟੀ। ਤਲਾਕ ਦਾ ਇੱਕ ਹੋਰ ਸਭ ਤੋਂ ਵੱਡਾ ਕਾਰਨ ਹੈ ਔਰਤ ਜਾਂ ਬੰਦੇ ਦੇ ਮਾਂ ਪਿਓ ਦਾ ਬਹੁਤ ਜ਼ਿਆਦਾ ਇੰਟਰਫੇਰੈਂਸ ਹੋਣਾ ਰਿਸ਼ਤੇ ਦੇ ਵਿੱਚ। ਜਦੋਂ ਤੁਸੀਂ ਕੁੜੀ ਵਿਆਹ ਤੀ, ਹੁਣ ਵਿਆਹ ਤੀ, ਹੁਣ ਉਹਨੂੰ ਆਪਦੇ ਘਰੇ ਕਰਨ ਦਿਓ ਜੋ ਐਵੇਂ ਨਿੱਕੀ ਨਿੱਕੀ ਗੱਲ ਪੁੱਛਣੀ, ਪਖੰਡ ਕਰਨੇ ਬਿਨਾਂ ਮਤਲਬ ਤੋਂ। ਸੱਸਾਂ ਜਿਹੜੀ ਉਹਦੀ ਮਾਂ ਜਿਹੜੀ ਹੁੰਦੀ ਜਾਂ ਫਿਰ ਮੁੰਡੇ ਦੀ ਮਾਂ ਜਿਹੜੀ, ਉਹ ਵੀ ਜ਼ਿਆਦਾ ਵੀ ਜੇ ਮੈਂ ਨੂੰਹ ਨਹੀਂ ਲਿਆਂਦੀ, ਨੌਕਰਾਣੀ ਲਿਆਂਦੀ ਆ, ਇੱਦਾਂ ਹੀ ਕਰਦੀਆਂ ਨਾ। ਜਿਹੜੀਆਂ ਸੱਸਾਂ ਨੂੰਹਾਂ ਨੂੰ ਤੰਗ ਕਰਦੀਆਂ ਨੇ, ਬਹੁਤ ਮਾੜੀ ਜੂਨ 'ਚ ਜਾਂਦੀਆਂ ਨੇ, ਠੀਕ ਹੈ ਨਾ। ਅਤੇ ਜਿਹੜੀਆਂ ਮਾਵਾਂ ਕੁੜੀਆਂ ਨੂੰ ਪੁੱਠੀ ਮੱਤ ਦਿੰਦੀਆਂ ਨੇ, ਤੁਸੀਂ ਭੁੱਲ ਜਾਓ ਵੀ ਤੁਹਾਡੀ ਕੁੜੀ ਸੁਖੀ ਵਸੂਗੀ, ਉਹਦਾ ਤਲਾਕ ਹੋਊਗਾ ਇੱਕ ਦਿਨ, ਉਹਦਾ ਡਿਵੋਰਸ ਹੋਊਗਾ ਇੱਕ ਦਿਨ। ਕੁੜੀਆਂ ਨੂੰ ਵੀ ਆਦਤ ਹੈ, ਮੋਬਾਈਲ ਹੱਥ 'ਚ ਨੇ, ਕੰਨ 'ਚ ਉਹ ਟੂਟੀਆਂ ਲਾ ਲੈਂਦੇ, ਏਅਰਪੋਰਟ ਜੇ ਜਿਹੜੇ ਲਾ ਕੇ ਚੱਲ ਬਸ ਗੱਲਾਂ ਕਰੀ ਚਲੋ, ਨਾਲੇ ਘਰ ਦਾ ਕੰਮ। ਇੱਦਾਂ ਨਹੀਂ ਹੁੰਦਾ, ਬੈਠੋ ਗੱਲ ਕਰੋ, ਠੀਕ ਹੈ। ਪੰਦਰਾਂ ਵੀਹ ਮਿੰਟ ਹੋ ਗਏ, ਅੱਧਾ ਘੰਟਾ ਗੱਲ ਹੋ ਗਈ, ਬਹੁਤ ਇਨਫ ਆ। ਅੱਧੇ ਘੰਟੇ 'ਚ ਸਾਰੇ ਉਹ ਇੰਨਾ ਟਾਈਮ ਤਾਂ ਖਬਰਾਂ ਨਹੀਂ ਚੱਲਦੀਆਂ ਲਗਾਤਾਰ, ਇੰਨਾ ਟਾਈਮ ਤੱਕ ਭਾਈ ਖਬਰਾਂ ਨਹੀਂ ਚੱਲਦੀਆਂ ਲਗਾਤਾਰ ਜਿੰਨਾ ਟਾਈਮ ਲੋਕੀ ਫੋਨ 'ਤੇ ਗੱਲਾਂ ਕਰਦੇ। ਜ਼ਿੰਦਗੀ ਨੂੰ ਤਾਣਾ ਬਾਣਾ ਉਲਝਾਈ ਜਾਣਗੇ, ਪਾਣੀ 'ਚ ਮਧਾਣੀ ਪਾਈ ਜਾਣਗੇ ਬਸ। ਕਈ ਵਾਰੀ ਮੁੰਡਾ ਆਪਦੇ ਮਾਂ ਪਿਓ ਦੇ ਪਿੱਛੇ ਲੱਗਿਆ ਹੁੰਦਾ ਵੀ ਤੂੰ ਉਹਨਾਂ ਦੀ ਕੇਅਰ ਕਰ, ਸਾਰਾ ਕੁਛ ਕਰ, ਪਰ ਜਿਹਨੂੰ ਵਿਆਹ ਕੇ ਲਿਆਇਆ ਉਹਦਾ ਉਹਨੂੰ ਵੀ ਤਾਂ ਦੇਖ ਲੈ। ਮਾਂ ਹੀ ਮਤਲਬ ਇੱਦਾਂ ਹੁੰਦੀ, ਨਾ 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 ਮੇਰੇ ਮੁੰ ਹੱਥੋਂ ਮੁੰਡਾ ਨਿਕਲ ਨਾ ਜਾਵੇ ਕਿਤੇ, ਤੇਰੇ ਐਂ ਕਰਨਾ ਫਿਰ ਰਹਿ ਜੂਗਾ ਮਾਈ, ਇੱਦਾਂ ਨਹੀਂ ਰਹਿੰਦਾ। ਜਿਤਨਾ ਤੂੰ ਕਿਸੇ ਦੀ ਧੀ ਨੂੰ ਤੰਗ ਕਰ ਰਹੀ ਹੈ ਸੱਸ ਦੇ ਰੂਪ ਦੇ ਵਿੱਚ, ਤੈਨੂੰ ਡਬਲ ਮਿਲਣਾ ਉਹਦਾ। ਮੈਂ ਹੁੰਦੇ ਦੇਖਿਆ ਇੱਕ, ਚਲੋ ਮੈਂ ਹੁਣ ਨਾਮ ਨਹੀਂ ਲੈਣਾ, ਕੋਈ ਪਰਿਵਾਰ ਸੀ, ਉਹਨਾਂ ਦੇ ਬੱਚਾ ਨਹੀਂ ਸੀ ਹੁੰਦਾ। ਉਹਨਾਂ ਨੇ ਮੈਨੂੰ ਦੱਸਿਆ ਕਾਫੀ ਸਾਲ ਜਦੋਂ ਬੱਚਾ ਨਾ ਹੋਇਆ ਅਤੇ ਰਿਸ਼ਤੇਦਾਰ ਤਾਨੇ ਮਿਹਣੇ ਮਾਰਨ ਲੱਗ ਗਏ। ਉਹ ਜਿਹੜੇ ਸੀਗੇ ਮਾਤਾ ਜੀ, ਉਹਨਾਂ ਨੇ ਗੱਲ ਸੁਣਾਈ ਸੀ, ਕਹਿੰਦੇ ਮੈਨੂੰ ਕਿਹਾ ਕਰਨ ਬਿੱਲੀ ਦੇ ਬਲੂੰਗੜੇ ਪਾਲ ਲਾ, ਤੇਰੇ ਬੱਚਾ ਨਹੀਂ ਹੋਣਾ।
ਚਲੋ ਸਮਾਂ ਹੋਇਆ, ਸਮਾਂ ਪਾ ਕੇ ਮਹਾਰਾਜ ਦੀ ਕਿਰਪਾ ਹੋਈ, ਉਹਨਾਂ ਦੇ ਘਰੇ ਔਲਾਦ ਹੋ ਗਈ, ਕਿਰਪਾ ਹੋ ਗਈ। ਉਸ ਤੋਂ ਬਾਅਦ ਹੋਰ ਵੀ ਔਲਾਦਾਂ ਹੋਈਆਂ ਉਹਨਾਂ ਦੇ ਘਰੇ। ਪਰ ਤੁਸੀਂ ਦੇਖੋ, ਜਿਨ੍ਹਾਂ ਨੇ ਤਾਨੇ ਮਿਹਣੇ ਮਾਰੇ ਸੀ ਨਾ, ਅੱਗੇ ਜਾ ਕੇ ਉਹਨਾਂ ਦੇ ਮੁੰਡੇ ਦੇ ਬੱਚਾ ਨਹੀਂ ਹੋਇਆ, ਅੱਜ ਵੀ ਨਹੀਂ ਹੈਗਾ। ਡਾਕਟਰਾਂ ਕੋਲੇ ਜਾਇਆ, ਸਭ ਕੁਝ ਕਰ ਲਿਆ, ਸੰਤਾਂ ਕੋਲੇ ਆਏ ਉੱਥੇ, ਸੰਤ ਕਹਿੰਦੇ ਕੰਮ ਤਾਂ ਪੁੱਠੇ ਕੀਤੇ ਹੋਏ ਸਾਰੇ, ਕਿਸੇ ਦਾ ਦਿਲ ਤੇ ਸੱਟ ਮਾਰੀ ਹੋਈ, ਠੀਕ ਹੈ ਨਾ। ਸੋ ਜੇ ਕੋਈ ਸੱਸ ਹੈ, ਨੂੰਹ ਨੂੰ ਤੰਗ ਕਰਦੀ ਹੈ, ਜੋ ਬੀਜ ਬੀਜ ਰਹੀ ਉਹੀ ਵਾਪਸ ਆਉਣਾ ਹੈ। ਜਿਹੜੀ ਮਾਂ ਹੈ ਆਪਣੀ ਕੁੜੀ ਨੂੰ ਭੜਕਾ ਰਹੀ ਹੈ, ਉਹ ਵਾਪਸ ਆਉਣਾ, ਅੱਗੇ ਨੂੰਹ ਆ ਗਈ ਜਾਂ ਕੋਈ ਕਿਤੇ ਨਾ ਕਿਤੇ ਜਾ ਕੇ ਚੀਜ਼ ਵਾਪਸ ਮਿਲਣੀ ਹੈ। ਇੱਕ ਹੋਰ ਚੀਜ਼ ਹੈ, ਕਈ ਵਾਰੀ ਕਈਆਂ ਦੀ ਕਮਾਈ ਘੱਟ ਹੁੰਦੀ, ਪੈਸਾ ਘੱਟ ਆਉਂਦਾ ਹੁੰਦਾ ਘਰੇ। ਔਰਤ ਦੀਆਂ ਖੁਆਇਸ਼ਾਂ ਬਹੁਤ ਵੱਡੀਆਂ ਹੁੰਦੀਆਂ, ਖੁਆਇਸ਼ਾਂ ਬਹੁਤ ਵੱਡੀਆਂ ਹੁੰਦੀਆਂ। ਜਿਤਨੀ ਕੁ ਚਾਦਰ ਉਨੇ ਪੈਰ ਪਸਾਰੋ। ਹੂੰ ਔਖਾ ਸਮਾਂ ਜਿਹੜੀ ਔਰਤ ਪਤੀ ਨਾਲ ਕੱਟ ਲੈਂਦੀ ਹੈ, ਬਾਰਾਂ ਬਾਰਾਂ ਸਾਲ ਪ੍ਰੀਖਿਆ ਚੱਲਦੀ ਹੈ। ਬੀਬੀ ਰਜਨੀ ਨੂੰ ਯਾਦ ਕਰੋ, ਮਾਈਆਂ ਨੂੰ ਕਹਿਣਾ, ਬੰਦਿਆਂ ਨੂੰ ਵੀ ਕਹਿਣਾ ਹੈ, ਪਰ ਮੈਂ ਵੈਸੇ ਉਦਾਹਰਨ ਦੇ ਰਿਹਾ। ਪਤੀ ਨੂੰ ਕੋਹੜ ਪਿਆ ਹੋਇਆ ਸੀ ਤਾਂ ਵੀ ਨਾਲ ਚੱਕ ਕੇ ਉਹਨੂੰ ਤੁਰ, ਉਹਦਾ ਹੱਲ ਲੱਭਿਆ ਉਹਨੇ ਜਾ ਕੇ, ਅੰਤ ਨੂੰ ਪਰਮਾਤਮਾ ਨੇ ਉਹਨੂੰ। ਅੱਛਾ, ਇੱਕ ਹੋਰ ਵੀ ਚੀਜ਼, ਜਿਹੜੀ ਔਰਤ ਪਤੀਵਰਤਾ ਹੈ ਉਹਦੇ ਬੋਲਾਂ 'ਚ ਬਹੁਤ ਤਾਕਤ ਹੋਊ, ਬਚਨਾਂ 'ਚ ਬਹੁਤ ਤਾਕਤ ਹੋਊ। ਰਾਵਣ ਦੀ ਘਰ ਵਾਲੀ ਮੰਦੋਦਰੀ ਬਹੁਤ ਪਤੀਵਰਤਾ ਸੀ, ਉਹਦੇ ਉਹਦੇ ਬੋਲਾਂ 'ਚ ਐਡਾ ਬਲ ਸੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਠੀਕ ਹੈ। ਉਹਦੇ ਤੋਂ ਇੱਕ ਗਲਤੀ ਹੋਈ, ਜਦੋਂ ਰਾਵਣ ਨੂੰ ਮਾਰ ਦਿੱਤਾ ਭਗਵਾਨ ਰਾਮਚੰਦਰ ਜੀ ਨੇ, ਉਹਨੂੰ ਪਤਾ ਲੱਗਿਆ ਵੀ ਮੇਰਾ ਪਤੀ ਮਾਰ ਦਿੱਤਾ ਭਗਵਾਨ ਰਾਮਚੰਦਰ ਜੀ ਨੇ। ਆਈ ਉਹ ਤੇ ਆ ਕੇ ਉਹਨੇ ਭਗਵਾਨ ਜੀ ਦੇ ਉੱਤੇ ਵਾਰ ਕਰ ਦਿੱਤਾ ਸੀ। ਹੁਣ ਪਰਮੇਸ਼ਰ ਤੇ ਵਾਰ ਕੀਤਾ, ਉਹ ਤਾਂ ਕਰਮ ਤਾਂ ਬਣ ਗਿਆ ਨਾ। ਜਿਵੇਂ ਉਹਨੇ ਬਲੀ ਕੰਧਾਰੀ ਨੇ ਮਹਾਰਾਜ ਜੀ ਦੇ ਉੱਤੇ ਵੱਡਾ ਉਹ ਪੱਥਰ ਰੋੜ ਦਿੱਤਾ ਸੀ ਮਹਾਰਾਜ ਨੇ, ਚਲੋ ਮੈਂ ਬਾਅਦ ਚ ਦੱਸਦਾ ਉਹ। ਤੇ ਜਦੋਂ ਰਾਮਚੰਦਰ ਜੀ ਤੇ ਵਾਰ ਕਰਤਾ, ਕਰਮ ਬਣ ਗਿਆ। ਰਾਮਚੰਦਰ ਕਹਿੰਦੇ ਵੀ ਅਸੀਂ ਇਹਨੂੰ ਤਾਂ ਮਾਰ, ਫਿਰ ਸਾਰਾ ਉਹਨਾਂ ਨੇ ਦਿਖਾਇਆ, ਫਿਰ ਮੰਨ ਗਈ, ਕਹਿੰਦੀ ਹਾਂ। ਉਹ ਸਿਰਫ ਉਹਦੀ ਉਸ ਚੀਜ਼ ਕਰਕੇ ਉਹਦੀ ਗਤੀ ਨਹੀਂ ਸੀ ਹੋਈ, ਉਹਦੀ ਆਤਮਾ ਉੱਥੇ ਹੀ ਰਹਿ ਗਈ ਸੀ। ਬਾਅਦ 'ਚ ਉਹਦੀ ਗਤੀ ਚਲੋ ਹੋਈ, ਪਤਾ ਨਹੀਂ ਕਿਵੇਂ ਹੋਈ, ਮੈਨੂੰ ਨਹੀਂ ਪਤਾ। ਤੇ ਇੱਦਾਂ ਵੀ ਹੋ ਜਾਂਦਾ ਹੈ। ਬਲੀ ਕੰਧਾਰੀ ਨੇ ਜਦੋਂ ਮਹਾਰਾਜ ਜੀ ਦੇ ਉੱਤੇ ਪੱਥਰ ਰੋੜਤਾ ਵੱਡਾ, ਜਦੋਂ ਮਹਾਰਾਜ ਜੀ ਨੇ ਹੱਥ ਲਾਇਆ ਪੰਜਾ, ਉਹ ਅੱਜ ਵੀ ਛਪਿਆ ਹੋਇਆ, ਜਿਹੜੇ ਕਹਿੰਦੇ ਕਰਾਮਾਤ ਨਹੀਂ ਹੁੰਦੀ, ਜਾ ਕੇ ਦੇਖ ਲਓ। ਤੇ ਬਲੀ ਕੰਧਾਰੀ ਨੂੰ ਪਤਾ ਲੱਗਿਆ ਤਾਂ ਵਲੀ ਅੱਲਾ ਆਪ, ਖੁਦਾ ਪਰਮਾਤਮਾ ਆਪ, ਗੁਰੂ ਨਾਨਕ ਪਾਤਸ਼ਾਹ ਨੇ ਭੱਜਾ ਭੱਜਾ ਖਿਮਾ ਮੰਗੀ।
ਮਹਾਰਾਜ ਗਲਤੀ ਹੋ ਗਈ, ਬਖਸ਼ ਲਓ। ਮਹਾਰਾਜ ਕਹਿੰਦੇ ਹੁਣ ਦਸਵੇਂ ਜਾਮੇ 'ਚ ਬਖਸ਼ਾਂਗੇ। ਕਹਿਣਾ ਮਹਾਰਾਜ ਜੀ ਉਹ ਕਿਵੇਂ? ਕਹਿੰਦੇ ਤੇਰੇ ਤੇ ਸਵਾਰੀ ਕਰਾਂਗੇ। ਨੀਲਾ ਘੋੜਾ ਬਣ ਕੇ ਆਇਆ ਬਲੀ ਕੰਧਾਰੀ। ਪੜ੍ਹ ਲਓ ਸੌ ਸਾਖੀ, ਸੌ ਸਾਖੀ 'ਚ ਨਹੀਂ ਹੈਗੀ ਪਰ ਇਹ ਗੱਲ। ਨੀਲਾ ਘੋੜਾ ਬਣ ਕੇ ਆਇਆ। ਫਿਰ ਹੁਣ ਤੁਸੀਂ ਕਹੋਗੇ ਉਹ ਨੀਲੇ ਘੋੜੇ ਦਾ ਹੁਣ ਵੀ ਜਨਮ ਹੋਇਆ ਹੈ ਇੱਥੇ। ਭਗਤੀ ਤਾਂ ਕਰਨੀ ਪੈਂਦੀ, ਬੜੇ ਜਨਮ ਚੱਲਦੇ ਰਹਿੰਦੇ, ਇੱਦਾਂ ਨਹੀਂ ਹੁੰਦਾ। ਹੰਸਾਲੀ ਵਾਲੇ ਮਹਾਂਪੁਰਖ ਖੁਦ ਨਰਾਇਣ ਅਵਤਾਰ। ਹੂੰ ਨਰ ਤੇ ਨਰਾਇਣ ਨੇ ਰਾਖਸ਼ ਨਹੀਂ ਸੀ ਮਾਰਿਆ ਉਹ, ਫਿਰ ਵੀ ਉਹ ਆਏ, ਕਿੰਨੀ ਵਾਰੀ ਆ ਗਏ ਉਦੋਂ ਬਾਅਦ 'ਚ। ਜਗਤ ਦੇ ਭਲੇ ਲਈ ਕਈ ਰੂਹਾਂ ਆਉਂਦੀਆਂ ਹੁੰਦੀਆਂ। ਸੋ ਭਾਈ ਤੁਹਾਨੂੰ ਸੂਖਮ ਚ ਸਮਝਾਇਆ, ਪਤੀ ਪਤਨੀ ਦਾ ਰਿਸ਼ਤਾ ਬਿਲਕੁਲ ਸਬਰ ਦੇ ਨਾਲ ਚੱਲਦਾ ਹੁੰਦਾ, ਇੱਦਾਂ ਨਹੀਂ ਚੱਲਦਾ। ਇੱਦਾਂ ਜੇ ਕਰੋਗੇ ਵੀ ਹਾਂ ਬਸ ਹੁਣ ਇੱਥੇ ਇਹਨੂੰ ਖਤਮ ਕਰ ਦਈਏ, ਕੰਮ ਨਿਬੇੜੀਏ ਪਰੇ। ਜਿਹੜੀ ਔਰਤ ਆਪ ਜਾ ਕੇ ਤਲਾਕ ਦਿੰਦੀ ਹੈ ਜਾਂ ਬੰਦਾ ਦਿੰਦਾ ਜਾ ਕੇ ਆਪ, ਉਹ ਦਰਗਾਹ ਨੂੰ ਨਹੀਂ ਜਾ ਸਕੇਗਾ, ਜਿੰਨੀ ਮਰਜ਼ੀ ਭਗਤੀ ਕਰ ਲਵੇ। ਸਮਝਦੇ ਹੋ? ਸੂਖਮ ਮਾਤਰ ਸਮਝਾਇਆ। ਹਾਂ, ਇੱਕ ਸੱਚ ਹੋਰ ਚੀਜ਼ ਤੁਹਾਨੂੰ ਮੈਂ ਦੱਸਾਂ, ਹਾਂ ਮੇਰੇ ਦਿਮਾਗ 'ਚ ਆ ਗਈ। ਇੱਕ ਹੋਰ ਵੱਡਾ ਕਾਰਨ ਹੈ ਮਾੜਾ ਜਿਹੜਾ ਪ੍ਰਭਾਵ ਪਾਉਂਦਾ ਹੈ ਵਿਆਹੁਤਾ ਜੀਵਨ ਦੇ ਉੱਤੇ, ਮੈਰਿਡ ਲਾਈਫ 'ਤੇ। ਜਦੋਂ ਤੁਸੀਂ ਆਨੰਦ ਕਾਰਜ ਤੋਂ ਬਾਅਦ ਵਿੱਚ ਤੁਹਾਡਾ ਪੈਲਸਾਂ ਦੇ ਵਿੱਚ ਮੀਟ ਸ਼ਰਾਬਾਂ ਚੱਲਦੀਆਂ, ਇਹ ਸਾਰਾ ਦੈਂਤਾਂ ਦਾ ਭੋਜਨ ਹੈ। ਦੈਂਤ ਖਾਂਦੇ ਹੁੰਦੇ ਸੀ, ਦੈਂਤਾਂ ਦਾ ਭੋਜਨ ਹੈ। ਖਾਲਸਾ ਜਿਹੜਾ ਹੈ ਉਹ ਅੰਮ੍ਰਿਤ ਰਸ ਦਾ ਪਾਨ ਕਰਦਾ ਹੈ, ਅੰਦਰੋਂ ਅੰਮ੍ਰਿਤ ਡਿੱਗਦਾ। ਜਿਹੜੇ ਸਿੰਘ ਜੰਗ ਕਰਦੇ ਸੀ ਨਾ, ਅੰਦਰੋਂ ਅੰਮ੍ਰਿਤ ਰਸ ਆਉਂਦਾ ਸੀ ਉਹਨਾਂ ਨੂੰ, ਭੁੱਖ ਨਹੀਂ ਸੀ ਲੱਗਦੀ। ਤਿੱਥੈ ਊਘ ਨਾ ਭੁੱਖ ਹੈ ਮਨ ਚੜਿਆ ਦਸਵਾਂ ਆਕਾਸ਼। ਖਾਲਸਾ ਅੰਮ੍ਰਿਤਧਾਰੀ ਹੈ ਤੇ ਅੰਮ੍ਰਿਤ ਹੀ ਪਾਨ ਕਰਦਾ ਹੈ ਹਰ ਵੇਲੇ। ਅੰਤਰ ਖੁਹਟਾ ਅੰਮ੍ਰਿਤ ਭਰਿਆ, ਗੁਰ ਸ਼ਬਦ ਕਾਢ ਪੀਓ ਪਨਿਹਾਰੇ। ਅੰਦਰ ਅੰਮ੍ਰਿਤ ਹੈ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਗੁਰ ਸ਼ਬਦ ਵਿਚਾਰਾ। ਇਹਨੂੰ ਖਾਲਸਾ ਕਹਿੰਦੇ, ਜਿਹਦੀ ਇਹ ਅਵਸਥਾ ਉਹ ਖਾਲਸਾ ਹੈ। ਸੋ ਜਿਹੜਾ ਤੁਸੀਂ ਵਿਆਹਾਂ ਦੇ ਵਿੱਚ ਮਾਂਸ ਤੇ ਸ਼ਰਾਬ ਚਲਾ ਦਿੰਦੇ ਹੋ, ਇਹ ਸਾਰਾ ਭਾਰ ਮੁੰਡੇ ਤੇ ਕੁੜੀ ਤੇ ਪੈਂਦਾ ਹੈ। ਹੁਣ ਤੁਸੀਂ ਕਹੋਗੇ ਇਹ ਕਿਵੇਂ? ਇਹ ਸਾਰੀਆਂ ਵਿਦਵਾਨਾਂ ਦੇ ਕਥਨ ਕੀਤੇ ਹੋਏ ਕਥਨ ਨੇ ਤੇ ਇਦਾਂ ਹੀ ਹੈ। ਜਿਹਦੇ ਨਿਵਰਤ ਕਰਮ ਕੀਤਾ ਗਿਆ ਹੈ, ਠੀਕ ਹੈ ਨਾ, ਉਹਨੂੰ ਉਹਦਾ ਭਾਰ ਚੱਕਣਾ ਪਵੇਗਾ। ਇੱਕ ਪਰਿਵਾਰ ਸੀ, ਬੜੀ ਡਿਸਟਰਬ ਲਾਈਫ ਉਹਨਾਂ ਦੀ, ਬੜੀ ਡਿਸਟਰਬ।
ਤੇ ਅਸੀਂ ਸੰਤਾਂ ਕੋਲੇ ਬੈਠੇ ਉੱਥੇ ਆ ਗਏ, ਬਾਬਾ ਜੀ ਆਏ ਜੀ, ਸਾਡੇ ਬਹੁਤ ਦੁੱਖ ਹੈ ਜੀ, ਫਲਾਨਾ ਡੂੰਘਾ ਨਾ ਕਰਦੇ ਕਰ। ਸੰਤ ਕੁਛ ਨਾ ਬੋਲੇ। ਅੱਛਾ, ਦੋਨੇ ਅੰਮ੍ਰਿਤਧਾਰੀ ਸੀ। ਹੁਣ ਸੰਤਾਂ ਨੂੰ ਤਾਂ ਨਹੀਂ ਪਤਾ ਸੀਗਾ, ਸੰਤਾਂ ਨੇ ਤਾਂ ਨਹੀਂ ਪੁੱਛਿਆ ਉਹਨਾਂ ਨੂੰ ਵੀ ਤੁਸੀਂ ਤਾਂ ਅੰਮ੍ਰਿਤਧਾਰੀ ਹੋ, ਤੁਸੀਂ ਮੁਰਗੇ ਵੱਢੇ ਜਾਂ ਨਹੀਂ। ਸੰਤ ਕਹਿੰਦੇ, ਪਤਾ ਕੀ ਕਹਿੰਦੇ? ਸੰਤ ਕਹਿੰਦੇ, ਭਾਈ ਢਾਈ ਸੌ ਮੁਰਗਾ ਵੱਢਿਆ ਨਾ ਵਿਆਹ 'ਚ, ਵੱਢਿਆ ਨਾ। ਉਹ ਦੇਖਦੇ ਰਹੇ ਉਹਨਾਂ ਵੱਲ ਵੀ ਇਹਨਾਂ ਨੂੰ ਕਿਵੇਂ ਪਤਾ। ਉਹ ਅੰਮ੍ਰਿਤਧਾਰੀ ਸੀ, ਪਰ ਉਹਨਾਂ ਦੇ ਮਾਂ ਪਿਓ ਅੱਗੇ, ਮਤਲਬ ਜਿਹੜੇ ਜਿਵੇਂ ਉਧਰੋਂ ਕੁੜੀ ਦਾ ਪਰਿਵਾਰ ਤੇ ਉਹ ਦੂਜੇ, ਇਹਨਾਂ ਨੇ ਪੈਲਸ ਪੁਲਸ ਜਿਵੇਂ ਕੀਤਾ, ਉੱਥੇ ਮੁਰਗਾ ਚੱਲਿਆ, ਸਭ ਕੁਝ ਚੱਲਿਆ, ਮਤਲਬ ਇਦਾਂ ਹੋਇਆ। ਤੇ ਉਹ ਸਾਰਾ ਜਿੰਮੇ ਇਹਨਾਂ ਦੇ ਪਿਆ। ਫਿਰ ਸੰਤਾਂ ਨੇ ਚੰਡੀ ਦੀ ਵਾਰ ਦੇ ਪਾਠ ਲਾਏ ਉਹਨਾਂ ਨੂੰ। ਫਿਰ ਉਹ ਪਾਠ ਕਰਨ ਲੱਗੇ, ਫਿਰ ਕਰਦੇ ਕਰਦੇ ਗਾਂਹ ਜਾ ਕੇ ਸ਼ਾਂਤੀ ਹੋਈ। ਸੋ ਇਹ ਚੀਜ਼ਾਂ ਨੇ, ਜੋ ਆਪੇ ਬੀਜ ਆਪੇ ਹੀ ਖਾ ਉਹ, ਠੀਕ ਹੈ ਨਾ? ਜਦੋਂ ਤੁਸੀਂ ਵਿਆਹ ਸ਼ਾਦੀਆਂ ਦੇ ਵਿੱਚ ਮਾਂਸ, ਮੁਰਗੇ, ਸ਼ਰਾਬਾਂ ਚਲਾਉਂਦੇ ਹੋ, ਇਹਦਾ ਭਾਰ ਤੁਹਾਡੇ ਸਿਰ ਹੀ ਪੈਣਾ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਛੱਡ ਦਿਓ, ਮੈਂ ਤਾਂ ਕਹਿੰਦਾ ਹੋਰ ਖਾਓ, ਸਾਰੇ ਦੁਨੀਆ ਦੇ ਜੀਅ ਜੰਤ ਨਿਬੇੜ ਦਿਓ, ਚੱਕ ਦਿਓ ਕੰਮ। ਬਾਬਾ ਸ਼੍ਰੀ ਚੰਦ ਜੀ ਲਖਮੀ ਚੰਦ ਬਾਬਾ ਜੀ ਨੂੰ ਕੀ ਕਹਿੰਦੇ ਸੀ ਜਦੋਂ ਸ਼ਿਕਾਰ ਕਰਕੇ ਆਏ ਸੀ? ਕਹਿੰਦੇ ਜਿਹੜੇ ਉਹ ਕਹਿੰਦੇ ਜਿਹੜੇ ਤੁਸੀਂ ਜੀਵ ਮਾਰ ਕੇ ਇਹਨਾਂ ਦਾ ਲੇਖਾ ਦੇਣਾ ਪੈਣਾ ਹੈ। ਬਾਬਾ ਸ਼੍ਰੀ ਚੰਦ ਜੀ ਕਿੱਡੀ ਹਸਤੀ ਨੇ, ਕਹਿੰਦੇ ਜੀ ਲੇਖਾ ਦੇ, ਕਹਿੰਦੇ।